ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਘਰ ਦੇ ਵਿੱਚ ਪੱਕੇ ਹੋਏ ਕੇਲਿਆਂ ਤੋਂ ਬਰਫੀ ਤਿਆਰ ਕਰਾਂਗੇ। ਕੇਲਿਆਂ ਦੇ ਛਿਲਕੇ ਨੂੰ ਉਤਾਰ ਕੇ ਆਪਾਂ ਪੀਸ ਕੱਟ ਲਵਾਂਗੇ। ਤੁਸੀਂ ਕੇਲੇ ਆਪਦੇ ਅਕੋਰਡਿੰਗ ਲੈ ਸਕਦੇ ਹੋ। ਜਦੋਂ ਕੇਲੇ ਆਪਣੇ ਘਰ ਦੇ ਵਿੱਚ ਜ਼ਿਆਦਾ ਆ ਜਾਣ ਤਾਂ ਪੱਕ ਜਾਣ, ਤਾਂ ਤੁਸੀਂ ਇਸ ਤਰੀਕੇ ਨਾਲ ਬਰਫੀ ਬਣਾ ਸਕਦੇ ਹੋ, ਕੇਕ ਵੀ ਬਣਾ ਸਕਦੇ ਹੋ। ਇੱਥੇ ਆਪਾਂ ਮਿਕਸੀ ਵਾਲੇ ਜੱਗ ਦੇ ਵਿੱਚ ਕੇਲਿਆਂ ਨੂੰ ਪਾ ਲਿਆ, ਗ੍ਰਾਈਂਡ ਕਰਾਂਗੇ। ਇੱਧਰ ਮੈਂ ਕੜਾਈ ਲੈ ਲਈ, ਕੜਾਈ ਦੇ ਵਿੱਚ ਘਿਓ ਪਾ ਲਿਆ। ਘਿਓ ਮੈਂ ਇੱਕ ਛੋਟੀ ਕੜਛੀ ਪਾਈ ਆ। ਤੇ ਇੱਥੇ ਆਪਾਂ ਲੈਤਾ ਜੀ ਇੱਕ ਕੌਲੀ ਆਟਾ, ਕਣਕ ਦਾ ਆਟਾ। ਕਣਕ ਦਾ ਆਟਾ ਆਪਾਂ ਘਿਓ ਦੇ ਵਿੱਚ ਪਾਵਾਂਗੇ। ਛੋਟੀ ਕੜਛੀ ਆਪਾਂ ਘਿਓ ਦੀ ਲੈਤੀ ਆ। ਤੇ ਹੁਣ ਆਪਾਂ ਕਣਕ ਦੇ ਆਟੇ ਨੂੰ ਭੁੰਨਾਂਗੇ ਘਿਓ ਦੇ ਵਿੱਚ। ਘਿਓ ਦੇ ਵਿੱਚ ਆਪਾਂ ਇਹਨੂੰ ਲਗਾਤਾਰ ਖੁਰਚਣੇ ਨੂੰ ਚਲਾਉਂਦੇ ਰਹਿਣਾ, ਆਟੇ ਨੂੰ ਭੁੰਨ ਲੈਣਾ ਤਾਂ ਕਿ ਇਹਦੀਆਂ ਜਿਹੜੀਆਂ ਡਲੀਆਂ ਜਿਹੀਆਂ ਬਣ ਗਈਆਂ, ਇਹਨਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਮੈਸ਼ ਕਰ ਲਈਏ। ਚੰਗੇ ਤਰੀਕੇ ਨਾਲ ਆਪਾਂ ਆਟੇ ਨੂੰ ਭੁੰਨ ਕਰ ਲੈਣਾ, ਆਟੇ ਦਾ ਕੱਚਾਪਣ ਨਾ ਰਹੇ। ਤੇ ਗੈਸ ਦੀ ਫਲੇਮ ਆਪਾਂ ਲੋ ਤੇ ਰੱਖਾਂਗੇ, ਨਹੀਂ ਆਟਾ ਆਪਣਾ ਜਲ ਵੀ ਸਕਦਾ। ਦੇਖੋ, ਆਟੇ ਦਾ ਕਲਰ ਥੋੜਾ ਜਿਹਾ ਚੇਂਜ ਹੋ ਗਿਆ। ਜਦੋਂ ਕਲਰ ਚੇਂਜ ਹੋ ਜੇ ਤੇ ਉਦੋਂ ਆਪਾਂ ਗੈਸ ਦੀ ਫਲੇਮ ਹੋਰ ਵੀ ਘਟਾ ਦੇਣੀ ਆ ਤਾਂ ਕਿ ਆਟਾ ਆਪਣਾ ਥੱਲੇ ਨਾ ਲੱਗ ਜਾਵੇ, ਨਹੀਂ ਕਾਲਾ ਹੋ ਜਾਣਾ। ਦੇਖੋ, ਆਪਣੇ ਆਟੇ ਦੇ ਵਿੱਚ ਬਿਲਕੁਲ ਵੀ ਡਲੀਆਂ ਨਹੀਂ ਰਹੀਆਂ ਤੇ ਆਪਾਂ ਇਹਨੂੰ ਮਿਕਸ ਕਰ ਲਿਆ, ਚੰਗੇ ਤਰੀਕੇ ਨਾਲ ਮੈਸ਼ ਕੀਤਾ। ਇਸ ਤਰੀਕੇ ਨਾਲ ਤੁਸੀਂ ਵੀ ਇਹਨੂੰ ਮੈਸ਼ ਕਰਨਾ ਪਹਿਲਾਂ ਆਟੇ ਨੂੰ, ਆਟੇ ਦੀਆਂ ਗੱਠਾਂ ਨਾ ਰਹਿਣ, ਨਹੀਂ ਕੱਚਾ ਰਹਿ ਜਾਣਾ ਆਟਾ। ਜਦੋਂ ਗੱਠਾਂ ਰਹਿ ਜਾਂਦੀਆਂ ਨੇ ਤਾਂ ਆਪਣਾ ਆਟਾ ਸਹੀ ਨਹੀਂ ਭੁੱਜਣਾ। ਤੁਸੀਂ ਦੇਖ ਸਕਦੇ ਹੋ ਆਟਾ ਆਪਣਾ ਭੁੱਜ ਗਿਆ, ਇਹਦਾ ਕਲਰ ਵੀ ਚੇਂਜ ਹੋ ਗਿਆ। ਖੁਰਚਣੇ ਨੂੰ ਆਪਾਂ ਲਗਾਤਾਰ ਚਲਾਉਣਾ। ਤੇ ਹੁਣ ਆਪਾਂ ਪਾਵਾਂਗੇ ਗੁੜ। ਗੁੜ ਆਪਾਂ ਆਪਦੇ ਟੇਸਟ ਅਨੁਸਾਰ ਪਾ ਲੈਣਾ, ਜਿੰਨਾ ਕੁ ਤੁਸੀਂ ਮਿੱਠਾ ਖਾਣਾ ਚਾਹੁੰਦੇ ਹੋ, ਕਿਉਂਕਿ ਜਿਹੜੇ ਕੇਲੇ ਆਪਾਂ ਗ੍ਰਾਈਂਡ ਕੀਤੇ ਆ ਉਹ ਵੀ ਮਿੱਠੇ ਹੁੰਦੇ ਆ। ਤੇ ਹੁਣ ਆਪਾਂ ਕੇਲੇ ਵਾਲਾ ਸਾਰਾ ਗ੍ਰਾਈਂਡ ਕੀਤਾ ਹੋਇਆ ਕੇਲੇ ਨੂੰ ਵੀ ਪਾ ਲਿਆ ਤੇ ਇਹਨੂੰ ਮਿਕਸ ਕਰ ਦਾਂਗੇ। ਤੇ ਇਹਦੇ ਵਿੱਚ ਤੁਸੀਂ ਕੋਈ ਵੀ ਕਲਰ ਵੀ ਪਾ ਸਕਦੇ ਹੋ, ਫੂਡ ਕਲਰ।
ਇਹ ਬਹੁਤ ਟੇਸਟੀ ਬਰਫੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਜ਼ਿਆਦਾ ਕੇਲੇ ਆ ਜਾਣ ਘਰ ਦੇ ਵਿੱਚ, ਇਸ ਤਰੀਕੇ ਨਾਲ ਤੁਸੀਂ ਬਰਫੀ ਜਾਂ ਪੂੜਾ ਵੀ ਬਣਾ ਕੇ ਖਾ ਸਕਦੇ ਹੋ ਤੇ ਜਾਂ ਤੁਸੀਂ ਕੇਕ ਬਣਾ ਲਓ। ਇਸ ਤਰੀਕੇ ਨਾਲ ਆਪਾਂ ਬਰਫੀ ਬਣਾਵਾਂਗੇ। ਗੁੜ ਮੈਲਟ ਹੋਣਾ ਸ਼ੁਰੂ ਹੋ ਗਿਆ। ਜੇਕਰ ਤੁਹਾਡੇ ਕੋਲ ਇਹ ਗੁੜ ਥੋੜ੍ਹਾ ਜਿਹਾ ਢਿੱਲਾ ਸੀ, ਲੂਜ਼ ਜਿਹਾ ਸੀਗਾ, ਤਾਂ ਕਰਕੇ ਇਸੇ ਤਰੀਕੇ ਨਾਲ ਮੈਲਟ ਹੋ ਜਾਊਗਾ। ਜੇਕਰ ਤੁਹਾਡੇ ਕੋਲ ਗੁੜ ਸਖਤ ਆ, ਥੋੜ੍ਹਾ ਜਿਹਾ ਤੁਸੀਂ ਪਾਣੀ ਪਾ ਕੇ ਉਹਦੀ ਚਾਸਨੀ ਜਿਹੀ ਬਣਾ ਕੇ ਪਾ ਐਡ ਕਰ ਸਕਦੇ ਹੋ ਬਾਅਦ ਦੇ ਵਿੱਚ। ਹਲਕਾ ਪਾਣੀ ਪਾ ਕੇ ਤੁਸੀਂ ਚਾਸਨੀ ਬਣਾ ਲਿਓ, ਤਾਂ ਤੁਸੀਂ ਗੁੜ ਨੂੰ ਐਡ ਕਰ ਲਿਓ, ਚਾਹੇ ਸ਼ੱਕਰ ਕਰ ਲਿਓ, ਚਾਹੇ ਤੁਸੀਂ ਚੀਨੀ ਕਰ ਲਿਓ। ਜਿਹੜਾ ਤੁਸੀਂ ਮਿੱਠਾ ਪਾਉਣਾ ਚਾਹੁੰਦੇ ਹੋ ਉਹ ਪਾ ਸਕਦੇ ਹੋ। ਮਿੱਠਾ ਤੁਸੀਂ ਆਪਦੇ ਮੁਤਾਬਕ ਪਾ ਸਕਦੇ ਹੋ। ਇੱਥੇ ਆਪਾਂ ਹੁਣ ਆਪਾਂ ਪਲੇਟ ਨੂੰ ਕਰ ਲਾਂਗੇ ਜੀ ਘਿਓ ਦੇ ਨਾਲ ਗਰੀਸ, ਤਾਂ ਕਿ ਆਪਣੀ ਬਰਫੀ ਥੱਲੇ ਨਾ ਜੰਮੇ। ਤੇ ਇਸੇ ਮਿਸ਼ਰਣ ਨੂੰ ਸਾਰੇ ਨੂੰ ਆਪਾਂ ਕੱਢ ਲਵਾਂਗੇ। ਤੇ ਹਲਕਾ ਜਿਹਾ ਜਦੋਂ ਠੰਡਾ ਹੋ ਜੇ ਤਾਂ ਉਦੋਂ ਹੀ ਆਪਾਂ ਪਲੇਟ ਦੇ ਵਿੱਚ ਕੱਢਣਾ। ਇਹਨੂੰ ਥਪਥਪਾ ਲਾਂਗੇ ਹੱਥਾਂ ਦੇ ਨਾਲ। ਤੇ ਤੁਸੀਂ ਇਹਨੂੰ ਇਹ ਮੋਟੇ ਪਤਲੇ ਪੀਸ ਆਪਦੇ ਅਕੋਰਡਿੰਗ ਰੱਖ ਸਕਦੇ ਹੋ। ਇਹਨੂੰ ਆਪਾਂ ਦੋ ਘੰਟਿਆਂ ਲਈ ਰੈਸਟ ਤੇ ਰੱਖਾਂਗੇ। ਫਰਿੱਜ ਦੇ ਵਿੱਚ ਰੱਖ ਸਕਦੇ ਹੋ ਜਾਂ ਤੁਸੀਂ ਏਸੀ ਵਾਲੇ ਕਮਰੇ ਦੇ ਵਿੱਚ ਵੀ ਰੱਖ ਸਕਦੇ ਹੋ। ਬਰਫੀ ਵਧੀਆ ਜੰਮ ਜੂਗੀ। ਇਹਦੇ ਉੱਪਰ ਤੁਸੀਂ ਕਵਰ ਦੇ ਕੇ, ਲਿਫਾਫਾ ਵਗੈਰਾ ਦੇ ਕੇ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ। ਹੁਣ ਆਪਾਂ ਡਰਾਈ ਫਰੂਟ ਲਾਏ ਆ, ਜੋ ਤੁਹਾਨੂੰ ਪਸੰਦ ਆ ਤੁਸੀਂ ਆਪਣੇ ਮਨਪਸੰਦ ਦੇ ਡਰਾਈ ਫਰੂਟ ਲਗਾ ਸਕਦੇ ਹੋ। ਡਰਾਈ ਫਰੂਟ ਨੂੰ ਆਪਾਂ ਥੋੜ੍ਹਾ ਜਿਹਾ ਪ੍ਰੈਸ ਕਰਾਂਗੇ ਤਾਂ ਕਿ ਬਰਫੀ ਦੇ ਪੀਸਾਂ ਦੇ ਵਿੱਚ ਚੰਗੀ ਤਰੀਕੇ ਨਾਲ ਜੰਮ ਜਾਣ। ਹੁਣ ਆਪਾਂ ਪੀਸਾਂ ਨੂੰ ਕੱਟ ਕਰਾਂਗੇ। ਥੋੜ੍ਹੀ ਜਿਹੀ ਇਹ ਢਿੱਲੀ ਜਿਹੀ ਬਰਫੀ ਹੁੰਦੀ ਆ ਤੇ ਕੇਕ ਟਾਈਪ ਜਿਹੀ ਹੁੰਦੀ ਆ। ਤੇ ਆਸਾਨੀ ਨਾਲ ਇਹ ਕੱਟ ਹੋ ਜੂ ਤੇ ਆਸਾਨੀ ਨਾਲ ਹੀ ਨੀਚੇ ਤੋਂ ਨਿਕਲ ਆਊਗੀ। ਥੱਲੇ ਬਿਲਕੁਲ ਪਲੇਟ ਦੇ ਨਾਲ ਨਹੀਂ ਚਿਪਕਣੀ। ਪੀਸ ਤੁਸੀਂ ਆਪਦੇ ਅਕੋਰਡਿੰਗ ਕੱਟ ਸਕਦੇ ਹੋ। ਆਪਣੀ ਬਰਫੀ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ।